ਇੱਕ ਓਵਰ ਨੌ ਰਨ ਹੋ ਗਏ ਨੇ ਮੇਰਾ ਵੀਰ। ਮਾਸ਼ੂ ਆਣ ਗਿਆ, ਮਾਸ਼ੂ ਜੈ ਜੈਕਾਰ ਆ ਮਾਸ਼ੂ ਦੀ ਪੂਰੀ।
ਵੀਰੇ, ਬੈਟਿੰਗ ਸਾਈਡ ਦਾ ਇੱਕ ਪਲੇਅਰ ਆਵੇ ਸਕੋਰ ਬੋਰਡ ਤੇ।
ਬਾਕੀ ਜਿਹੜਾ ਇਹ ਟੂਰਨਾਮੈਂਟ ਹੈ, ਦੂਸਰਾ ਟੂਰਨਾਮੈਂਟ ਹੈ। ਪਿਛਲੇ ਸਾਲ ਵੀ ਅਸੀਂ ਜਿਹੜਾ ਸਟੈਪ ਚੁੱਕਿਆ ਸੀ ਆਪਣੇ ਏਰੀਏ 'ਚ ਕਿ ਸਾਡੇ ਏਰੀਏ 'ਚ ਵੀ ਵਧੀਆ ਟੂਰਨਾਮੈਂਟਾਂ ਹੋਣ। ਇਹ ਅਸੀਂ ਆਪਣੇ ਸਾਰੇ ਭਰਾ ਰਲ ਕੇ, ਜੋ ਵੀ ਸਾਡੇ ਇਲਾਕੇ ਦੇ ਜਿਹਨੂੰ ਸਾਨੂੰ ਪਿਆਰ ਕਰਦੇ ਆ, ਸਾਡੇ ਸੱਜਣ ਹੈ, ਭਰਾ ਛੋਟੇ ਵੱਡੇ ਸਾਰੇ ਰਲ ਕੇ ਕਰਾ ਰਹੇ ਆ। ਕੋਈ ਇੱਕ ਬੰਦਾ ਨਹੀਂ ਕਰਾ ਰਿਹਾ, ਸਾਰੇ ਭਰਾਵਾਂ ਦਾ ਯੋਗਦਾਨ ਹੈ ਇਸ ਟੂਰਨਾਮੈਂਟ।
ਬਿੱਲੇ ਭਾਜੀ ਆਓ, ਆ ਗਏ, ਲੋਕ ਤੰਗ ਹੋ ਗਏ ਨਾ।
ਜਿਹੜਾ ਪਿਛਲੀ ਵਾਰੀ ਵੀ ਕਿਹਾ ਸੀ ਕਿ ਜਿਹੜੇ ਅਗਲੀ ਵਾਰੀ ਇਨਾਮ ਹੋਣਗੇ, ਉਸ ਤੋਂ ਵੱਡੇ ਹੋਣਗੇ। ਹੋਰ ਜਿਹੜਾ ਅੱਜ ਦਾ ਟੂਰਨਾਮੈਂਟ ਆ ਸਾਡਾ ਸਫਲ ਹੋਇਆ, ਜਿਹਦਾ ਕਿ ਪਹਿਲਾ ਇਨਾਮ ਇਕਵੰਜਾ ਹਜ਼ਾਰ ਹੈ, ਦੂਸਰਾ ਇਨਾਮ ਇਕੱਤੀ ਹਜ਼ਾਰ ਹੈ ਔਰ ਮੈਨ ਆਫ the series ਤਰਤਾਲੀ inch L E D ਹੈ ਔਰ ਬੈਸਟ, ਹਾਂਜੀ, ਮੈਨ ਆਫ the series ਜਿਹੜੀ ਉਹ ਤਰ ਤਰਤਾਲੀ ਇੰਚ ਜਿਹੜੀ ਐਲ ਈ ਡੀ ਆ ਤੇ ਜਿਹੜੇ ਬੈਸਟ ਬੈਟਸਮੈਨ ਤੇ ਬੈਸਟ ਬੋਲਰਾਂ ਨੂੰ ਗੀਜ਼ਰ ਦਿੱਤੇ ਜਾਣਗੇ।
ਗੁੱਲੀ Pathankot ਵਾਲਾ ਸਟ੍ਰਾਈਕ ਤੇ, ਬਹੁਤ ਹੀ ਵਧੀਆ। ਕੇਸ਼ ਕੇਸ਼ਵ ਸਟ੍ਰਾਈਕ ਤੇ।
ਹੋਰ ਜਿਹੜਾ ਇਹ ਟੂਰਨਾਮੈਂਟ ਹੈ, ਮੈਂ ਪਹਿਲਾਂ ਵੀ ਕਿਹਾ ਕਿ ਸਾਰੇ ਭਰਾ ਰਲ ਕੇ ਕਰਾ ਰਿਹਾ, ਕੋਈ ਇੱਕ ਬੰਦਾ ਪਰਸਨਲ ਨਹੀਂ ਕਰਾ ਰਿਹਾ, ਸਾਰੇ ਇਲਾਕੇ ਟੂਰਨਾਮੈਂਟ ਆ। ਔਰ ਮੈਂ ਫਿਰ ਕਹਿਣਾ, ਇਸ ਵਾਰ ਸਾਡੇ ਇਹ ਟੂਰਨਾਮੈਂਟ 'ਚ ਬੱਤੀ ਟੀਮਾਂ ਨੇ ਭਾਗ ਲਿਆ, ਜਿਹੜੇ ਦੂਰੋਂ ਦੂਰੋਂ ਪਲੇਅਰ ਆਏ ਆ, ਚੰਡੀਗੜ੍ਹੋਂ, ਲੁਧਿਆਣਿਓਂ, ਜੰਮੂ, ਹਰਿਆਣਾ, ਰਾਜਸਥਾਨ, ਸਾਰੇ ਪਲੇਅਰ ਇੱਥੇ ਟੋਪ ਦੇ ਜਿਹੜੇ ਖੇਡੇ ਆ। ਔਰ ਸਾਡੇ ਇਲਾਕੇ ਲਈ ਬਹੁਤ ਵੱਡੀ ਇਹ ਗੱਲ ਆ ਕਿ ਸਾਡੇ ਏਰੀਏ 'ਚ ਵੀ ਇਹ ਵਧੀਆ ਪਲੇਅਰ ਆ ਰਹੇ ਆ। ਅਸੀਂ ਚਾਹੁੰਦੇ ਹਾਂ, ਅਸੀਂ ਇਹ ਸਟੈਪ ਪਿਛਲੇ ਸਾਲ ਚੱਕਿਆ ਸੀ ਔਰ ਇਹ ਸਾਡਾ ਟੂਰਨਾਮੈਂਟ ਸਫਲ ਹੋਇਆ। ਅਸੀਂ ਅਗਲੀ ਵਾਰ ਵੀ ਇਸ ਤੋਂ ਵੀ ਹੋਰ ਵੱਡਾ ਕਰਾਵਾਂਗੇ। ਧੰਨਵਾਦ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਮੈਂ ਪਿਛਲੀ ਵਾਰ ਵੀ ਮੈਸੇਜ ਦਿੱਤਾ ਸੀ ਕਿ ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਜੋ ਵੀ ਸਾਡੇ ਲਈ ਕੋਈ ਸੇਵਾ ਹੈ ਜਾਂ ਜਿੱਦਾਂ ਦੀ ਵੀ ਹੈ, ਸਾਨੂੰ ਦੱਸੋ, ਅਸੀਂ ਜੋ ਵੀ ਹੋ ਸਕਿਆ ਤਾਂ ਕਰਾਂਗੇ। ਔਰ ਯੂਥ ਨੂੰ ਇਹੀ ਮੈਸੇਜ ਹੈ ਕਿ ਫਾਲਤੂ ਦੇ ਕੰਮਾਂ ਕਾਰਾਂ ਨੂੰ ਛੱਡ ਕੇ ਅਤੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ। ਬਾਕੀ ਉਹਨਾਂ ਦੀ ਸਪੋ- ਹਰ ਇੱਕ ਸਪੋਰਟ ਲਈ ਅਸੀਂ ਤਿਆਰ ਬੈਠੇ ਹੋਏ।
ਮੈਂ ਆਪਣੇ ਯੂਥ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਨਸ਼ੇ ਪੱਤੇ ਛੱਡ ਕੇ ਮੈਡੀਕਲ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਅਤੇ ਖੇਲ ਵਾਲੇ ਪਾਸੇ ਉਹਨਾਂ ਧਿਆਨ ਦੇਣਾ ਚਾਹੀਦਾ। ਔਰ ਅਪ- ਜਿਹੜਾ ਇਹ ਆਪਣਾ ਟੂਰਨਾਮੈਂਟ ਹੈ, ਇਹ ਸਾਰੇ ਆਪਣੇ ਜਿੰਨੇ ਵੀਰ ਭਰਾ ਹੈਗੇ ਆ, ਰਲ ਕੇ ਕਰਾ ਰਹੇ ਆ ਔਰ ਸਾਰਿਆਂ ਦਾ ਸਹਿਯੋਗ ਹੈ ਇਸ ਦਾ। ਔਰ ਆਪ- ਮੈਂ ਆਸ਼ਾ ਕਰਾਂਗਾ ਕਿ ਇਹ ਜਿਹੜਾ ਟੂਰਨਾਮੈਂਟ ਹੈ, ਅਗਲੀ ਵਾਰ ਵੀ ਵੱਧ ਚੜ੍ਹ ਕੇ ਹੋਏਗਾ।
ਕਿੰਨਵਾਂ ਟੂਰਨਾਮੈਂਟ ਹੈ?
ਇਹ ਦੂਸਰਾ ਟੂਰਨਾਮੈਂਟ ਹੈ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਲਸ਼ਨ ਕੁਮਾਰ ਹੈ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਯੂਥ ਨੂੰ ਇਹ ਮੈਸੇਜ ਦੇਣਾ ਕਿ ਨਸ਼ਿਆਂ ਤੋਂ ਦੂਰ ਰਹੋ ਅਤੇ ਗੇਮਾਂ 'ਚ ਵੱਧ ਤੋਂ ਵੱਧ ਧਿਆਨ ਦਿਓ। ਅਸੀਂ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਇੱਕ ਵਧੀਆ ਟੂਰਨਾਮੈਂਟ, ਦੂਜਾ ਟੂਰਨਾਮੈਂਟ ਕਰਾਇਆ ਆਪਣੀ, ਅਤੇ ਅਗਲੇ ਸਾਲ ਹੋਰ ਵੀ ਇਸ ਤੋਂ ਵਧੀਆ ਕਰਾਂਗੇ। ਬਸ ਯੂਥ ਨੂੰ ਇਹੀ ਕਹਿਣਾ ਚਾਹੁੰਦੇ ਕਿ ਹੁਣ ਦੂਰ ਨਸ਼ਿਆਂ ਤੋਂ ਦੂਰ ਰਹੋ, ਗੇਮਾਂ 'ਚ ਥੋੜ੍ਹਾ ਧਿਆਨ ਵੱਧ ਦਿਓ।